Punjab police ਮੁਰਦਾਬਾਦ! Punjab ਪੁਲਿਸ ਮੁਰਦਾਬਾਦ! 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 Punjab ਪੁਲਿਸ ਮੁਰਦਾਬਾਦ! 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 ਐਸਐਸਪੀ ਮੁਰਦਾਬਾਦ! ਡੀਐਸਪੀ ਮੁਰਦਾਬਾਦ!
ਜਾਂ ਤੇ ਮਗਰੋਂ ਆਇਆ ਕੋਈ ਡਿੱਪਰ ਆਇਆ।
ਮਗਰੋਂ ਆਇਆ ਟਿੱਪਰ ਵਾਲੇ ਨੇ ਟਿੱਪਰ ਮਾਰੀ ਤੇ
ਡਿੱਪਰ ਮਾਰੀ ਆਈ ਸਾਈਡ ਨੇ ਆਪਣੀ ਬਦਲ ਕੇ ਮਾਰ।
ਅੱਛਾ ਜੀ।
ਕਾਹਦੇ ਨਾਲ ਭਰਿਆ ਸੀ, ਕੋਈ ਪਤਾ ਲੱਗਾ?
ਮਿੱਟੀ ਜਾਂ ਬਜਰੀ ਸੀ ਮੇਰੇ ਹਿਸਾਬ ਨਾਲ, ਦੋ ਚੀਜ਼ਾਂ ਇਹਨਾਂ ਚੋਂ ਇੱਕ ਚੀਜ਼ ਆ, ਪਤਾ ਨਹੀਂ ਮਿੱਟੀ ਕਿ ਪਤਾ ਨਹੀਂ ਬਜਰੀ।
ਘਟਨਾ ਬਟਾਲਾ ਦੇ ਅੰਮੂ ਨੰਗਲ ਨਜ਼ਦੀਕ ਦੀ ਹੈ, ਜਿੱਥੇ ਘਰੋਂ ਮਜ਼ਦੂਰੀ ਕਰਨ ਲਈ ਇੱਕ ਮੋਟਰਸਾਈਕਲ ਤੇ ਤਿੰਨ ਜਣੇ ਪਤੀ, ਪਤਨੀ ਅਤੇ ਗੁਆਂਢਣ ਸਵਾਰ ਹੋ ਕੇ ਘਰੋਂ ਨਿਕਲੇ, ਪਰ ਰਸਤੇ ਵਿੱਚ ਮੋਟਰਸਾਈਕਲ ਨੂੰ ਟਿੱਪਰ ਨੇ ਟੱਕਰ ਮਾਰ ਦਿੱਤੀ, ਜਿਸ ਵਿੱਚ ਤਿੰਨੋਂ ਮੋਟਰਸਾਈਕਲ ਸਵਾਰ ਵਿਅਕਤੀਆਂ ਵਿੱਚੋਂ ਦੋ ਔਰਤਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਟਿੱਪਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਪੁਲਿਸ ਪ੍ਰਸ਼ਾਸਨ ਅੱਗੇ ਦੀ ਕਾਰਵਾਈ ਕਰ ਰਹੀ ਹੈ।
ਭਾਜੀ,
ਆ
ਨਹੀਂ ਜੀ, ਸੱਟ ਲੱਗੀ ਕਾਲੀ ਹੋਣ ਡਈ।
ਕੀ ਨਾਂ ਜੇ ਤੁਹਾਡਾ?
ਮਨਜੀਤ ਸਿੰਘ।
ਅੱਛਾ, ਤੁਸੀਂ ਕਿੱਧਰੋਂ ਕਿੱਥੋਂ ਆ ਰਹੇ ਸੀ?
ਹਾਂਜੀ, ਮੈਂ ਤੇ ਇੱਧਰੋਂ ਹੀ ਆਉਣ ਡਿਆ ਹਾਂ, ਘਰੋਂ ਆਉਣ ਡਿਆ ਘਰੋਂ।
ਕਿੱਥੋਂ ਆ ਰਹੇ ਸੀ ਤੁਸੀਂ? ਅੱਛਾ ਜੀ।
ਕਿਹੜਾ ਪਿੰਡ ਕਿਹੜਾ ਜੀ ਆਪਣਾ ਤੇ ਕਿੱਥੇ ਜਾ ਰਹੇ ਭਾਜੀ?
ਕੋਟਲਾ ਬੱਜਾ ਸਿੰਘ। ਆ ਇੱਥੇ ਰੰਗੜੀ ਜਾਣ ਡਿਆ ਹਾਂ।
ਕੀ ਕਾਰਨ ਕੀ ਬਣ ਗਿਆ ਜਿਹੜਾ ਇਦਾਂ?
ਜਾਂ ਤੇ ਮਗਰੋਂ ਆਇਆ ਕੋਈ ਡਿੱਪਰ ਆਇਆ।
ਮਗਰੋਂ ਆਇਆ ਟਿੱਪਰ ਵਾਲੇ ਨੇ ਟਿੱਪਰ ਮਾਰੀ ਤੇ
ਡਿੱਪਰ ਮਾਰੀ ਆਈ ਸਾਈਡ ਨੇ ਆਪਣੀ ਬਦਲ ਕੇ ਮਾਰ।
ਅੱਛਾ ਜੀ।
ਕਾਹਦੇ ਨਾਲ ਭਰਿਆ ਸੀ, ਕੋਈ ਪਤਾ ਲੱਗਾ?
ਮਿੱਟੀ ਜਾਂ ਬਜਰੀ ਸੀ ਮੇਰੇ ਹਿਸਾਬ ਨਾਲ, ਦੋ ਚੀਜ਼ਾਂ ਇਹਨਾਂ ਚੋਂ ਇੱਕ ਚੀਜ਼ ਆ, ਪਤਾ ਨਹੀਂ ਮਿੱਟੀ ਕਿ ਪਤਾ ਨਹੀਂ ਬਜਰੀ।
ਕੀ ਨਾਂ ਕੀ ਮਰਨ ਵਾਲਿਆਂ ਦਾ ਕੀ ਨਾਂ ਜੇ?
ਜਿਹਦਾ
ਮਾਰ ਕਰ ਜਨਾ
ਜਿਨ੍ਹਾਂ ਦੀ ਡੈਥ ਹੋਈ, ਕੀ ਨਾਮ ਉਹਨਾਂ ਦਾ?
ਲਖਵਿੰਦਰ ਕੌਰ, ਉਹਨਾਂ ਕੇ ਕਰਮੋ ਸਦਾ ਨਾਂ ਕੀ ਉਹਦਾ?
ਲਖਵਿੰਦਰ ਕੌਰ, ਦੂਜੀ ਦਾ ਨਾਂ ਕੀ? ਕਰਮਜੀਤ ਕੌਰ।
ਕਰਮਜੀਤ ਕੌਰ।
ਅੱਛਾ,
ਹਾਏ ਹਾਏ।
ਇਹ ਮਿੱਟੀ ਪੈਣ ਡਈ, ਫਿਰ ਉੱਥੇ ਹੋਣੇ
ਤੁਹਾਡੇ ਸੱਟ ਲੱਗੀ ਹੈ?
ਹਾਂਜੀ, ਮੇਰੇ ਸੱਟ ਹੈਗੀ ਹਿੱਕ ਚ ਆਹ ਲੱਗੀ ਸੱਟ ਤੇ ਮੇਰੇ ਆਹ ਮੋਢੇ ਤੇ ਵੀ ਆ, ਦਰਦ ਕਰਨ ਡਿਆ।
ਆ।
ਭਜਾ ਕੇ ਲੈ ਗਿਆ ਗੱਡੀ ਉਹ ਫਿਰ ਮੌਕੇ ਤੇ?
ਨਹੀਂ, ਇਹ ਸੱਟ ਲੱਗੀ ਹੈ ਕਿ ਉਦਾਂ ਠੀਕ ਆ?
ਉਦਾਂ ਮਤਲਬ ਹੁਣ ਕੀ ਗੁੱਜੀ ਲੱਗੀ, ਜਿੱਦਾਂ ਵੀ ਲੱਗੀ, ਹੁਣ ਗੁੱਜੀ ਲੱਗੀ, ਪੀੜ ਹੋਣ ਡਈ, ਹੁਣ ਪਤਾ ਨਹੀਂ ਕੀ ਹਿਸਾਬ ਕਿਤਾਬ ਹੈ।
ਗੱਡੀ ਦਾ ਕਿਵੇਂ ਜੇ ਗੱਡੀ?
ਜਾਂ ਤੇ ਗੁੱਜੀ ਲੱਗੀ ਹੈ।
ਗੱਡੀ ਵਾਲਾ ਗੱਡੀ ਲੈ ਗਿਆ ਭਜਾ ਕੇ?
ਹਾਏ,
ਗੱਡੀ ਵਾਲਾ ਭਜਾ ਕੇ ਲੈ ਗਿਆ ਜੀ?
ਗੱਡੀ ਵਾਲਾ ਲੈ ਗਿਆ ਮੇਰੀ ਤੋਂ ਭਜਾ ਕੇ। ਗੱਡੀ ਖਲੋਤੀ ਰਹੀ 5 ਮਿੰਟ, ਮੈਂ ਦਵਾਈਆਂ ਦਿੱਤੀਆਂ, ਕੋਈ ਆਜੂ ਬੰਦਾ ਉਹਨੂੰ ਫੜੂਗਾ, ਗਾੜੀਆਂ ਆਊਗਾ, ਮਗਰੋਂ ਆਇਆ ਹੀ ਕੁੱਖ ਨੀ ਗਾ।
ਤੇ ਮਿੱਟੀ ਪੈਣ ਡਈ ਉੱਥੇ ਉਦਾਂ।
ਹਾਏ, ਬੰਦਾ ਵੀ ਨਹੀਂ ਆਇਆ ਕੋਈ ਮਗਰੋਂ ਦੇ। ਮੈਂ ਤੇ ਦਵਾਈਆਂ ਦਿੱਤੀਆਂ ਬੜੀਆਂ ਫਾਲੂ ਫਾਲੂ, ਗੱਡੀ ਵਾਲਾ ਮੇਰੇ ਕੋਲ ਭੱਜਿਆ ਹੀ ਨਹੀਂ ਗਿਆ ਤੇ ਮੈਂ ਡਿੱਗ ਪਿਆ।
ਪੁਲਿਸ ਪੁਲਿਸ ਵਾਲੇ ਆ ਗਏ ਟਾਈਮ ਨਾਲ ਪੁਲਿਸ? ਹਾਂ।
ਹਾਂ, ਪੁਲਿਸ ਕਿੰਨੇ ਚਿਰ ਬਾਅਦ ਆਏ, ਹੁਣ ਆਈ ਪੁਲਿਸ ਬਾਅਦ ਚ, ਕਿੰਨੇ ਚਿਰ ਬਾਅਦ ਆਈ।
ਪੁਲਿਸ ਮੌਕੇ ਤੇ ਪਹੁੰਚ ਗਈ? ਕੀ ਮੰਗ ਕੀ ਕਰਦੇ ਜੀ?
ਹਾਂਜੀ,
ਕੀ ਮੰਗ ਕਰਦੇ ਜੀ?
ਜੋ ਇਨਸਾਫ ਦਿੱਤਾ ਜਾਵੇ ਜੋ ਹੁੰਦਾ।
ਇਹਨੂੰ
ਚੱਕਰ ਕਾਹਦਾ ਯਾਰ, ਬੰਦਾ ਇੱਕ ਐਕਸੀਡੈਂਟ ਕਰਕੇ ਭੱਜ ਗਿਆ ਟਰੱਕ ਡਰਾਈਵਰ। ਚਲੋ ਉਹ ਗੱਲ ਜਿਹੜੀ ਆ ਉਹ ਕੁਦਰਤੀ ਹੋ ਗਈ ਆ, ਪਰ ਪੁਲਿਸ ਨੂੰ ਇਹਦੀ ਕਾਰਵਾਈ ਕਰਨੀ ਜਾਂ ਇਹਨੂੰ ਕਵਰ ਕਰਨਾ ਤਾਂ ਪੁਲਿਸ ਦਾ ਕੰਮ ਆ ਨਾ।
ਸਰ, ਪੁਲਿਸ ਆਈ ਨਹੀਂ?
ਅਜੇ 2 ਘੰਟੇ ਹੋ ਗਏ, 1.75 ਘੰਟੇ ਹੋ ਗਏ, ਅਜੇ ਤੱਕ ਐਸਐਚਓ ਨਹੀਂ ਆਇਆ। ਇਹ ਕਿਸ ਤਰ੍ਹਾਂ ਦੀ ਗੱਲ ਆ? ਇਹ ਉਹਦੀ ਡਿਊਟੀ ਲੱਗੀ, ਇਹ ਡਿਊਟੀ ਕਿਹਦੀ ਆ ਜੀ? ਇਹ
ਹੋਈ ਤੁਹਾਡੀ ਗੱਲ ਐਸਐਚਓ ਨਾਲ?
ਐਸਐਚਓ ਨਾਲ ਗੱਲ ਹੋਈ ਹੈ, ਮੈਂ ਆ ਰਿਹਾ, ਆ ਰਿਹਾ, ਆ ਰਿਹਾ ਮੈਂ।
ਕਿੰਨਾ ਚਿਰ ਹੋ ਗਿਆ ਹਾਦਸੇ ਨੂੰ?
2 ਘੰਟੇ ਹੋ ਗਏ, 8:45 ਵਜੇ ਦਾ ਇਹ ਕੰਮ ਹੋਇਆ ਤੇ 10:30 ਹੋ ਗਏ ਆ, 1.75 ਘੰਟੇ ਹੋ ਗਏ ਆ।
ਹੱਥਾਂ ਨਾਲ ਵੇਖੋ।
ਇਹ ਕਿਸ ਤਰ੍ਹਾਂ ਦੀ ਗੱਲ ਆ? ਇਹ ਪੁਲਿਸ ਦੀ ਕਿਸ ਤਰ੍ਹਾਂ ਦੀ ਢਿੱਲੀ ਕਾਰਗੁਜ਼ਾਰੀ ਆ?
ਆ ਬੋਟੀਆਂ ਬੋਟੀਆਂ ਹੋ ਗਈਆਂ ਲੈਸ ਦੀਆਂ।
ਆਹੋ,
ਕਿਹੜੇ ਕਿਹੜੇ ਪਿੰਡ ਦੇ ਆ ਜਿਨ੍ਹਾਂ ਦਾ ਐਕਸੀਡੈਂਟ ਹੋਇਆ?
ਇਹ ਕੋਟਲਾ ਬੱਜਾ ਸਿੰਘ ਦੇ ਆ ਦੋ।
ਕਿੰਨੇ ਜਣਿਆਂ ਦੀ ਡੈਥ ਹੋ ਗਈ? ਇੱਕ ਨੂੰ ਛੱਟਣ ਲੱਗੀ। ਕੀ ਮੰਗ ਕੀ ਕਰਦੇ?
ਜੇ 15 ਮਿੰਟ ਵੇਖੋ, ਜੇ 15 ਮਿੰਟ ਦੇ ਵਿੱਚ ਵਿੱਚ ਐਸਐਚਓ ਨੇ ਆਣ ਕੇ ਕਾਰਵਾਈ ਨਾ ਆਰੰਭੀ ਤੇ ਅਸੀਂ ਪੁਲਿਸ ਦੇ ਖਿਲਾਫ, ਪ੍ਰਸ਼ਾਸਨ ਦੇ ਖਿਲਾਫ ਧਰਨੇ ਕਰ ਲਾਵਾਂਗੇ ਔਰ ਨਾਅਰੇਬਾਜ਼ੀ ਜੰਮ ਕੇ ਨਾਅਰੇਬਾਜ਼ੀ ਕਰਾਂਗੇ। ਅਸੀਂ ਚੇਤਾਵਨੀ ਦਿੰਦੇ ਪੁਲਿਸ ਨੂੰ ਵੀ ਹੁਣ ਵੀ ਆ ਜੇ।
ਗੱਡੀਆਂ ਨੂੰ ਵੀ ਅੱਗ ਲਾਈ ਜਾਊਗੀ,
ਆ ਮੈਂ ਮੁੰਡਿਆਂ ਨੂੰ ਥੰਮ ਕੇ ਰੱਖਿਆ ਅਜੇ ਮੈਨੂੰ ਮੇਰੇ ਛੱਡਣ ਦੀ ਦੇਰ ਆ, ਵੇਖੋ ਵੀ ਬਣਦਾ ਕੀ ਇੱਥੇ।
ਗੱਡੀਆਂ ਨੂੰ ਅੱਗ ਲਾਈ ਜਾਊਗੀ ਜਿੱਦਾਂ ਬਹੁਤੀ ਨਾ ਕਾਰਵਾਈ ਗੱਡੀ ਹੋਈ ਤੇ।
ਕੀ ਨਾਮ ਕੀ ਆਪਣਾ ਜੀ?
ਮੈਂ ਸਰਪੰਚ ਆ ਪਿੰਡ ਦਾ ਕੋਟਲਾ ਬੱਜਾ ਸਿੰਘ ਦਾ, ਸੁਖਵਿੰਦਰ ਸਿੰਘ।
ਕੀ ਨਾਮ ਕੀ ਜੀ ਆਪਣਾ?
Punjab ਪੁਲਿਸ ਮੁਰਦਾਬਾਦ! Punjab ਪੁਲਿਸ ਮੁਰਦਾਬਾਦ! Punjab ਪੁਲਿਸ ਮੁਰਦਾਬਾਦ! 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 Punjab ਪੁਲਿਸ ਮੁਰਦਾਬਾਦ! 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 ਐਸਐਸਪੀ ਮੁਰਦਾਬਾਦ! ਡੀਐਸਪੀ ਮੁਰਦਾਬਾਦ! ਐਸਐਸਪੀ ਮੁਰਦਾਬਾਦ! ਡੀਐਸਪੀ ਮੁਰਦਾਬਾਦ! Punjab ਪੁਲਿਸ ਮੁਰਦਾਬਾਦ! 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 ਇਹ ਭਾਵੇਂ 10 ਦਿਨ ਰਾਹ ਬੰਦ ਰਵੇ, ਇਹ ਨਾ ਰਾਹ ਖਾਲੀ ਹੋਇਆ ਉਹਨਾਂ ਚਿਰ। ਜੋ ਅਸੀਂ ਲਿਹਾਜ਼ ਕਰਨ ਦੇ ਹੁਣੀ ਡਿਆ ਕੋਈ ਇੱਥੇ ਸਾਲਾ।